ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮਿਰਜੇ ਕੇ ਤੇ ਜ਼ਿਲ੍ਹਾ ਸੱਜਣੋ ਆ ਗਿਆ ਫਿਰੋਜ਼ਪੁਰ ਤੇ ਨੇੜੇ ਆ ਗਿਆ ਇਹਨਾਂ ਨੂੰ ਲਵਾਮ, ਮੁੱਦਕੀ, ਭਾਈ ਕਵਾੜਾ, ਇਹ ਇਹਦੇ ਆਂਢ ਗੁਆਂਢ ਦੇ ਨਗਰ ਆ। ਤੇ ਸੱਜਣੋ ਮੇਨ ਸ਼ਹਿਰ ਜਿਹੜਾ ਕਸਬਾ ਲਾ ਲਈਏ ਤਾਂ ਇਹਨਾਂ ਨੂੰ ਮੁੱਦਕੀ ਲੱਗਦਾ। ਮਿਰਜੇ ਕੇ ਨਗਰ ਦੇ ਵਿੱਚੋਂ ਤੁਹਾਨੂੰ ਦੋ ਮੱਝਾਂ ਝੋਟੀਆਂ ਵਿਖਾਉਣੀਆਂ ਸੱਜਣੋ ਬੱਚੀ ਦੇ ਘਰੋਂ। ਦੋਨੇ ਸੂਣ ਨੂੰ ਤਿਆਰ ਆ, ਕੋਈ ਹਫਤੇ ਹਫਤੇ ਦੀਆਂ ਕੱਚੀਆਂ ਮਈਆਂ। ਦੋਨਾਂ ਦੀ ਡਿਟੇਲ ਲਵਾਂਗੇ, ਜਿਹੜੀ ਪਸੰਦ ਆ ਗਈ ਤਸੱਲੀ ਕਰਨਾ ਤੁਹਾਡਾ ਹੱਕ ਆ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ। ਆ ਵੀ ਝੋਟੀ ਨੇ ਸੱਜਣੋ ਚੰਗਾ ਗੱਲਾਂ ਬਾਤਾਂ ਹੋਈਆਂ, ਦੁੱਧ ਪਾਇਆ, ਬਾਕੀ ਕੁਆਲਿਟੀ ਤੁਸੀਂ ਵੀ ਚੈੱਕ ਕਰਿਓ। ਵਿਰਲ ਵੁਰਲ ਇਹਦਾ ਲੇਵਾ ਭਾਂਡਾ ਵੀ ਗੈਸ ਕਰਾਉਂਦਾ ਕਿ ਕਰਮ ਵਾਲੀ ਨੇ ਚੰਗਾ ਜਿਹੜਾ ਦੁੱਧ ਪਾਇਆ ਹੋਇਆ। ਵੇਖੋ ਹਜੇ ਉੱਤੋਂ ਵੀ ਕੋਈ ਵਾਈ ਤਾਂ ਹੀ ਨਹੀਂ, ਲੇਵਾ ਬਹੁਤ ਸੋਹਣਾ ਝੋਟੀ ਦਾ। ਆਜੋ ਬਾਕੀ ਡਿਟੇਲ ਲੈਂਦੇ ਆ ਤੇ ਤੋਰ ਕੇ ਵੇਹਣੇ ਆ। ਮਿਰਜੇ ਕੇ ਨਗਰ ਦੇ ਵਿੱਚ ਇਹ ਪਸ਼ੂ ਖੜੇ ਆ, ਨੰਬਰ ਸਕਰੀਨ ਤੇ ਚੱਲੂਗਾ ਤੇ ਕਰਕੇ ਤਸੱਲੀ ਕਰਿਓ ਖਰੀਦਦਾਰੀ। ਧੰਨਵਾਦ ਸੱਜਣੋ, ਵੀਡੀਓ ਨੂੰ ਐਂਡ ਤੱਕ ਵੇਖਿਓ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ?
ਵਧੀਆ ਜੀ, ਹੋਰ ਠੀਕ ਠਾਕ ਜੀ?
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ ਜੀ।
ਨਾ ਮੇਰੇ ਵੀਰ ਦਾ?
ਸੁਖਪ੍ਰੀਤ।
ਸੁਖਪ੍ਰੀਤ, ਤੇ ਊਂ ਵੈਸੇ ਬਚੀ ਕਹਿੰਦੇ ਆ ਪਿਆਰ ਨਾਲ ਪਿੰਡ 'ਚ।
ਹਾਂ ਬਸ ਪਿਆਰ ਨਾਲ। ਹਾਂ, ਪਿੰਡ 'ਚ ਵੀ।
ਤੇ ਪਿੰਡ ਆ ਗਿਆ ਮਿਰਜੇ ਕੇ, ਜ਼ਿਲ੍ਹਾ ਫਿਰੋਜ਼ਪੁਰ, ਤੇ ਨੰਬਰ ਮੇਰੇ ਵੀਰ ਦਾ
ਮਿਰਜੇ ਕੀ, ਜ਼ਿਲ੍ਹਾ ਫਿਰੋਜ਼ਪੁਰ। ਬਿਆਸੀ ਛੇ ਉਣੰਜਾ ਬਿਆਸੀ ਦੋ ਸੌ ਚਾਰ।
ਇੱਕ ਵਾਰੀ ਹੋਰ ਰਿਪੀਟ ਕਰ ਦਈਏ।
ਬਿਆਸੀ ਛੇ ਉਣੰਜਾ ਬਿਆਸੀ ਦੋ ਸੌ ਚਾਰ।
ਤੇ ਇਹ ਆਪਣੇ ਕੋਲੇ ਦੋਨੇ ਮਈਆਂ ਵਪਾਰ ਲੈਣ ਚ ਆ ਗਈਆਂ ਹਨਾ?
ਹਾਂ, ਪਾਰ ਲੈਣ ਚਾਹੀਆਂ ਬਾਈ।
ਤੇ ਇਹ ਸੂਆ ਕਿਹੜਾ ਸੂੰਦੀ ਆ?
ਇਹ ਦੂਜਾ ਸੂੰਦੀ ਵੀਰੇ ਹੁਣ।
ਦੂਸਰਾ ਸੂਆ ਸੂੰਦੀ ਆ।
ਹਾਂਜੀ।
ਤੇ ਪਹਿਲਾਂ ਨੇ ਕੀ ਦੁੱਧ ਇਹਦੇ ਮਾਲਕਾਂ ਨੇ
ਬਾਰਾਂ ਲੀਟਰ ਮਾਲਕ ਨੇ ਦੱਸਿਆ ਵੀ ਬਾਰਾਂ ਲੀਟਰ ਚੋਇਆ ਸੀ ਕਹਿੰਦੇ।
ਦਿੱਤਾ ਵੀ ਹੋਊਗਾ ਹਨਾ ਇਹਨੇ ਕਰਮਾਂ ਚ।
ਹਾਂ, ਦਿੱਤਾ ਦਿੱਤਾ ਉਹ ਕਹਿੰਦੇ ਸਵਾਲ ਬਾ ਪਿੱਛੇ ਲੈ ਗਈ ਆ।
ਕੁਆਲਿਟੀ ਬਹੁਤ ਆ, ਸਿੰਗ ਬੇਸ਼ੱਕ ਪਿੱਛੋਂ ਲੈ ਗਈ ਤੇ ਪਰ ਲੇਵਾ ਭਾਂਡਾ ਸਰੀਰਕ ਢਾਂਚਾ ਮਹਿੰ ਦਾ ਤੇ ਬਰੀਕੀਆਂ ਬਹੁਤ ਆ।
ਹਾਂ, ਬਰੀਕੀਆਂ ਵੀ ਬਹੁਤ ਆ ਬਈ। ਮੱਝ ਦਿਨ ਕੋਈ ਪੰਜ ਸੱਤ ਲੈ ਜੂਗੀ, ਪੰਜ।
ਤੇ ਦਿਨ ਕਿੰਨੇ ਲੈ ਜੂ? ਹਾਂ, ਹਫਤੇ ਦੇ ਵਿੱਚ ਵਿੱਚ ਸੂਪੂਗੀ।
ਹਾਂ, ਹਫਤੇ ਦੇ ਵਿੱਚ ਸੂਪ ਹੋ ਗਈ।
ਤੇ ਥਣ ਥੁਣ ਟਿੱਪੇ ਓਕੇ,
ਮੈਂ ਕਹਿੰਦਾ ਜਮਾ ਓਕੇ ਆ ਬਈ, ਜਮਾ ਸ਼ਹਿਦ ਵਰਗੀ।
ਸ਼ਹਿ ਤਰ ਗਈ,
ਬੁੱਟ ਤੋਂ ਹੀ ਲਈ ਆਪਾਂ ਕਿਸੇ ਤੋਂ ਪੁਰਾਣੀ।
ਘਰੋਂ ਲਈ ਆਪਣੇ ਆਪ ਦੇ ਤਸੱਲੀ ਵਾਲੇ ਥਾਂ।
ਹਾਂ, ਤਸੱਲੀ ਵਾਲੀ ਲਈ ਆ ਬਈ, ਜਮਾ ਓਕੇ ਆ ਬਈ, ਗਰੰਟੀ ਯਾਰ, ਫੁੱਲ ਯਾਰ।
ਤੇ ਭਾਰ ਭੂਰ ਵੱਲੋਂ ਵੀ ਇਸ ਗੱਲ ਦੀ ਵੀ ਆਪਣੀ ਗਾਰੰਟੀ ਆ। ਹਾਂ ਵੀ ਆਪਾਂ ਪੈਸੇ ਲਾਏ, ਅਗਲੇ ਨੇ ਵੀ ਲਾਉਣੇ ਆ ਹਨਾ।
ਹਾਂ, ਬਿਲਕੁਲ ਬਿਲਕੁਲ ਯਾਰ।
ਤੇ ਵੇਖੋ ਸੱਜਣੋ, ਇੱਥੋਂ ਥਣ ਲੇਵੇ ਦੀ ਕੁਆਲਿਟੀ, ਮਿਲਕ ਵੇਨ, ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਨਾ ਵੀ ਮੈਂ ਦੀ ਜਿਹੜੀ ਕੁਆਲਿਟੀ ਉਹ ਦੁੱਧ ਵਾਲੀ ਆ, ਚੈੱਕ ਕਰ ਲਓ।
ਹਾਂ
ਤੁਹਾਡੀ ਸੇਵਾ ਤੇ ਡਿਪੈਂਡ ਰਹੂਗਾ ਤੁਸੀਂ ਇਹਦੇ ਕਰਮ ਵਾਲੀ ਕੋਲੋਂ ਕਿੰਨਾ ਦੁੱਧ ਚੋਣੇ। ਪਿਓਰ ਮੂਹਰਾ ਚ ਆ ਗਈ, ਸਿੰਗ ਜ਼ਰੂਰ ਪਿੱਛੇ ਕਰਕੇ ਮੋੜਿਆ ਬਾਜੀ, ਖੋਲ ਕੇ ਤੋਰ ਕਰਾ ਚੈੱਕ ਮੇਰਾ ਵੀਰ।
ਹਾਂ,
ਲਓ ਵੀ ਸੱਜਣੋ, ਤੋਰ ਚੈੱਕ ਕਰ ਲਓ, ਥੋੜੀ ਡਰਦੀ ਸੀਗੀ ਜਿਵੇਂ ਪਹਿਲਾਂ, ਕੈਮਰੇ ਤੋਂ ਮੁੜ ਕੇ ਇਹਨੂੰ ਪਤਾ ਲੱਗ ਗਿਆ ਵੀ ਮੈਨੂੰ ਕੁਛ ਨਹੀਂ ਕਹਿੰਦੇ। ਵੇਖੋ ਲੇਵਾ ਭਾਂਡਾ ਤੁਰਦੀ ਝੋਟੀ ਦਾ ਹੈ ਨਾ, ਕਿਆ ਮਾ ਬਾ ਕਮਾਲ ਲੇਵਾ ਕਰਮਾਂ ਵਾਲੀ ਤਿਆਰ ਕਰੂਗੀ ਸੱਜਣੋ। ਤੇ ਮੇਰਾ ਮੰਨਣਾ ਕਿ ਤੇਰਾਂ ਚੌਦਾਂ ਤੇਰਾਂ ਚੌਦਾਂ ਐਤਕੀ ਇਹਨੂੰ ਦੁੱਧ ਕੋਈ ਜ਼ਿਆਦੇ ਨਹੀਂਗਾ, ਕਿਉਂਕਿ ਬਰੀਕ ਕੱਟੀ ਪੂਰੀ ਆ ਸੱਜਣੋ। ਇਹੀ ਕਿਤੇ ਸਿੰਗ ਮੋੜਿਆ ਹੁੰਦਾ ਨਾ ਇਹਨੇ ਨੇੜਿਓਂ ਤੇ ਇਹਦਾ ਮੁੱਲ ਵੀ ਕੋਈ ਹੋਰ ਹੋਣਾ ਸੀ, ਇਹਦੀ ਟੌਰ ਵੀ ਕੋਈ ਹੋਰ ਹੋਣੀ ਸੀ। ਅੱਜ ਵੀ ਪੂਰੀ ਜੱਜਦੀ ਆ, ਜੋ ਕੁਦਰਤ ਨੇ ਇਹਨੂੰ ਲਾਤਾ ਸਿੰਗ ਉਹੀ ਆ। ਤੇ ਬਾਕੀ ਪਰ ਓਕੇ ਰਿਪੋਰਟ ਰਹੂਗੀ, ਦੁੱਧ ਇਹਨੇ ਕਰਮਾਂ ਵਾਲੀ ਦੀ ਕੁਆਲਿਟੀ ਨੇ ਦੇਣਾ। ਬਾਜੀ ਖੜੀ ਰਹਿੰਦੀ। ਇਸ ਸਾਈਡ ਤੋਂ ਵੀ ਸੱਜਣੋ ਇਹਦੇ ਥਣ ਲੇਵੇ ਦੀ ਕੁਆਲਿਟੀ ਚੈੱਕ ਕਰੋ। ਆਪਸੀ ਗੈਪ ਦੂਰੀ ਲੇਵੇ ਤੇ ਨਾੜਾਂ ਜਿੱਦਣ ਭਰ ਲਿਆ ਨਾ ਇਹਨੇ ਫੁੱਲ ਲੇਵਾ, ਆਹ ਨਾੜਾਂ ਉਦਣ ਐ ਜਗਣਗੀਆਂ, ਸਰੀਰ ਤੇ ਵੀ ਬਹੁਤ ਨਾੜਾਂ ਕਰਮਾਂ ਵਾਲੀ ਦੇ। ਤੇ ਫੇਸ ਕੁਆਲਿਟੀ ਫੇਰ ਚੈੱਕ ਕਰ ਲਓ ਇਧਰੋਂ, ਕੱਦ ਸੋਹਣਾ, ਸਿੰਗਲ ਹੱਡੀ ਦੀ। ਤੇ ਬੱਚੀ ਇਹਦਾ ਰੇਟ ਫਿਰ
ਰੇਟ ਨੱਬੇ ਹਜ਼ਾਰ ਰੁਪਈਆ ਬਾਈ ਜੀ।
ਘਰ ਦੇ ਪਿੱਛੋਂ ਐ ਨੂੰ। ਲਓ ਵੀ ਸੱਜਣੋ, ਨੱਬੇ ਹਜ਼ਾਰ ਰੁਪਈਆ ਇਹਦੀ ਡਿਮਾਂਡ ਤੈਅ ਕੀਤੀ ਆ, ਤੇ ਬਾਕੀ ਕਨੈਕਟ ਕਰ ਲਿਓ ਤੇ ਤੁਹਾਡੇ ਆ ਕੇ ਵੇਖਿਓ, ਭਾਵੇਂ ਆਨਲਾਈਨ ਮੰਗਾ ਲਿਓ। ਇਹ ਝੋਟੀ ਬੇਫਿਕਰ ਹੋ ਕੇ ਖਰੀਦਦਾਰੀ ਕਰ ਲਿਓ, ਕਿਉਂਕਿ ਓਕੇ ਰਿਪੋਰਟ ਰਹੂਗੀ। ਨੱਬੇ ਚੋਂ ਮਾਨਤਾਨ ਕਰਾਂਗੇ ਖੁੱਲ੍ਹਾ ਆਈ ਭੈਣ ਭਰਾ ਦਾ, ਹਨਾ?
ਹਾਂ ਬਿਲਕੁਲ ਕਰ ਦਾਂਗੇ ਮਾਨਤਾਨ।
ਜਿਹੜਾ ਸੱਜਣ ਵੀ ਆ ਗਿਆ ਵੀ ਐ ਨਾਰਾਜ਼ ਕਰਕੇ ਨਹੀਂ ਮੋੜਦੇ, ਹਨਾ?
ਆ ਗਿਆ। ਹਾਂ ਨਹੀਂ ਨਹੀਂ, ਨਾਰਾਜ਼ ਕਰਕੇ ਨਹੀਂ ਤੋਰਦੇ ਆਪਾਂ ਯਾਰ। ਨਾ ਨਾ ਨਾ, ਜਮਾ
ਇਹ ਆਪਾਂ ਨੂੰ ਤਾਂ ਇਹ ਆ ਵੀ ਨਫਾ ਦੋ ਰੁਪਈਏ ਦੇਗੀ ਤਾਂ ਦੇ ਦੇਣੀ ਆ।
ਬਸ ਦੇ ਦੇਣੀ ਆਪਾਂ, ਬਾਹਲਾ ਲਾਲਚ ਨਹੀਂ ਕਰਦੇ ਬਾਈ ਜੀ।
ਧੰਨਵਾਦ ਆ, ਕਿਉਂਕਿ ਸਿਆਣਿਆਂ ਦੀ ਗੱਲ ਆ, ਪਾਣੀ ਚੱਲਦਾ ਹੀ ਚੰਗਾ, ਹਨਾ?
ਧੰਨਵਾਦ ਬਾਈ। ਚੱਲਦਾ ਚੰਗਾ ਰਹਿੰਦਾ ਬਾਈ ਜੀ।
ਆ ਮੈਂ ਸੂਆ ਕਿਹੜਾ ਸੂਈ ਆ, ਇਹ ਕਿਹੜਾ ਸੂਆ ਸੂਗੀ?
ਹੈਂ ਇਹ ਵੀਰੇ ਤੀਜਾ ਹੁਣ ਸੂਣਾ ਇਹਨੇ।
ਇਹਦੇ ਮਾਲਕਾਂ ਨੇ ਆਪਾਂ ਨੂੰ ਦੱਸਤਾ ਵੀ ਤੀਜਾ ਸੂਗੀ। ਤੇ ਦੂਜੇ ਸੂਏ ਦਾ ਦੁੱਧ ਕਲਾਸ ਪਿੰਡ ਤੇਰੇ ਗਵਾਂਢ ਨਗਰ ਆ, ਠੀਕ ਆ।
ਹਾਂ, ਇਹ ਕਲਾਸ ਪਿੰਡ ਤੋਂ ਲਈ ਆ ਬਾਈ। ਹਾਂ ਹਾਂ,
ਤੇ ਇਹਨੇ ਦੂਜੇ ਸੂਏ ਕਿੰਨਾ ਦੁੱਧ ਪਾਇਆ, ਇਹਦੇ ਮਾਲਕਾਂ ਨੇ ਦੱਸਿਆ ਕੁਛ?
ਉਹ ਕਹਿੰਦੇ ਵੀ ਤੇਰਾਂ ਤੇ ਚੌਦਾਂ ਹੀ ਚੋਇਆ ਬਾਈ।
ਇਹਨੇ ਦੁੱਧ ਦੇਤਾ ਹੋਊਗਾ, ਕੋਈ ਵੱਡੀ ਗੱਲ ਨਹੀਂ, ਹਨਾ?
ਹਾਂ ਤੇਰਾਂ ਤੋਂ ਚੌਦਾਂ। ਹਾਂ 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 ਬਾਈ, ਲੇਵਾ ਲੂਆ ਬਹੁਤ ਥਣ ਬਿਲਕੁਲ।
ਕਿਉਂਕਿ ਵੱਡੇ ਢਾਂਚੇ ਦੀ ਮੈਂ ਆ, ਠੀਕ ਆ। ਤੇਰਾਂ ਤੋਂ ਚੌਦਾਂ ਜਿਹੜਾ ਦੁੱਧ ਇਹਨੇ ਦਿੱਤਾ ਹੋਊਗਾ, ਹਨਾ?
ਹਾਂ ਥਣ ਵੀ ਬਹੁਤ ਸਾਫ ਆ ਬਾਈ।
ਨਹੀਂ, ਓਕੇ ਰਿਪੋਰਟ ਆ, ਹਨਾ?
ਹਾਂ ਬਿਲਕੁਲ।
ਤੇ ਮੰਨ ਲਾ ਵੀ ਦਿਨ ਕਿੰਨੇ ਲੈ ਜੂ?
ਦਿਨ ਇਹ ਤਾਂ ਕੋਈ ਚਾਰ ਕੇ ਮਸਾਂ ਲਊਗੀ, ਤਿੰਨ ਤੋਂ ਜਾਂ ਚਾਰ ਦਿਨ ਪੂਰੇ ਪੰਜ।
ਨਹੀਂ, ਹਜੇ ਲੈ ਜੂ ਪੰਜ ਚਾਰ ਦਿਨ ਜੱਟਾ ਇਹ, ਹਨਾ?
ਹੈਂ ਹਾਂ ਪੰਜ ਦਿਨ ਚੱਲ ਲਾਲਾ, ਪੰਜ ਦਿਨ ਲੈ ਜੂਗੀ। ਹਾਂ ਪੰਜ ਛੇ ਦਿਨ ਲੈ ਜੂ।
ਹਫਤਾ ਲੈ ਜਾਣਾ ਨੇ, ਕਰਦੀ ਕਰਾਉਂਦੀ ਨੇ, ਮੈਂ ਤਿਆਰ ਬਹੁਤ ਹੋਊਗੀ
ਹੈਂ
ਸੱਤ ਦਿਨ ਪਏ, ਸੱਤ
ਥੱਲਿਓਂ।
ਸੱਤ
ਦਿਨ ਕੱਟ
ਹਾਂ ਸਾ ਹਫਤਾ,
ਸੱਤ ਦਿਨ ਪਏ ਨੂੰ ਬਈ। ਹਾਂ
ਨਰੋਲ ਸੱਤ ਸੱਤ ਤੋਂ ਅੱਠ ਹੋ ਸਕਦੇ ਕਿ
ਹਾਂ
ਹਾਂ
ਅੱਠ ਹੋ ਸਕਦੇ।
ਹਾਂ, ਕਿਉਂਕਿ ਹਜੇ ਮੈਂ ਦੀ ਕੋਈ ਬਾਈ ਤਾਂ ਹੀ ਨਹੀਂ ਥੱਲਿਓਂ।
ਮੱਝ ਮੱਝ ਦਾ ਥੱਪੜਿਆ ਲੇਵਾ ਲੂਆ
ਬਾਈ ਦਾ ਹੀ। ਹਾਂ
ਹਾਂ, ਵਾਕਿਆ ਹੀ ਓਕੇ ਰਿਪੋਰਟ।
ਲੈ ਲੈ ਵੇਖੀ ਆ।
ਬਾਬੇ ਨੇ ਤੋਕੜ ਗੱਭਣ ਵੇਖੀ ਹੋਊਗੀ।
ਇਹ ਆਪਣੇ ਆਪਾਂ ਵੀ ਵੇਖੀ ਦੋਵਾਂ ਨੇ,
ਹਾਂ
ਹਾਂ, ਵਾਕਿਆ ਹੀ।
ਦੋਵਾਂ ਨੇ ਤੇ ਫਿਰ ਚੇਤਾ ਕਰਾਊਗਾ ਵਧੀਆ।
ਤੇ ਦੂਜਾ ਇਹਦਾ ਤੋਰ ਕਰਾਈਏ ਚੈੱਕ।
ਲੈ ਬਈ ਕਰਾ ਦੇ ਬਈ।
ਲਓ ਵੀ ਸੱਜਣੋ, ਤੋਰ ਚੈੱਕ ਕਰ ਲਓ। ਹਾਈਟ ਮੀਡੀਅਮ, ਵਜਨ ਵਜੂਦ ਫੁੱਲ, ਲੇਵੇ ਭਾਂਡੇ ਦੀਆਂ ਵਿਰਲਾਂ ਬਹੁਤ ਚੰਗੀਆਂ, ਤੁਰਦੀ ਲੇਵਾ ਵੇਖੋ ਕਿੱਡਾ ਚੰਗਾ ਵਿਖਾਉਂਦੀ ਆ। ਤੇ ਹਜੇ ਦਿਨ ਕੱਢਦੀ ਆ, ਕਿਉਂਕਿ ਮੈਂ ਨੇ ਬਹੁਤ ਸੋਹਣੀ ਤਿਆਰ ਹੋਣਾ। ਕਮਾਲਾ ਬੱਚੀ।
ਤੇ ਬੱਚੀ ਥਣਾ ਲੋ ਭਾਰ ਲੋ, ਇਹ ਵੀ ਓਕੇ ਆ ਨਾ ਜਮਾ?
ਓਕੇ ਓਕੇ, ਜਮਾ ਗਰੰਟੀ।
ਹਾਂ, ਵੀ ਐ ਕੋਈ ਸੱਜਣ ਲੈ ਜੇ ਤੇ ਲਾਂਭੇ ਵਾਲੀ ਨਹੀਂ।
ਨਾ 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 ਨਾ, ਲਾਂਭਾ ਨਾ ਹੋਵੇ ਯਾਰ, ਆਪਾਂ ਪਸ਼ੂ ਚ ਦਿੱਤਾ ਕਿਹਨੂੰ ਵੀ ਯਾਰ।
ਠੀਕ ਆ।
ਹਾਂ,
ਜੇ ਪੀਂਦੀ ਦਾ ਪੀ ਲੈਂਦੇ ਕਿ ਨਹਾਉਣ ਦੀ ਸ਼ੌਕੀਨ ਆ?
ਇਹ ਨਹਾਉਣ ਦੀ ਸ਼ੌਕੀਨ ਆ ਇਹਦੇ।
ਸੱਜਣੋ, ਤੋਰ ਚੈੱਕ ਕਰ ਲਓ ਤੇ ਉਦੋਂ ਬਾਅਦ ਇਹ ਮੱਝ ਵੀ ਆਪਾਂ ਬੰਨ ਲੈਣ ਦੀਏ ਤੇ ਮੁੜ ਕੇ ਇਹਦਾ ਰੇਟ ਉਹ ਵੀ ਵੀਰ ਤੋਂ ਕਨਫਰਮ ਕਰ ਲਈਏ। ਤੇ ਚੋਣ ਚਾਣ ਵਾਲੀਓ ਬੇਫਿਕਰ ਹੋ ਜਿਓ, ਪੋਲੀ ਨਿਕਲੂਗੀ, ਕਿਉਂਕਿ ਥਾਣੇ ਦਾ ਜਿਹੜਾ ਉਹ ਦੱਸਦਾ ਵੀ ਚਵਾਈ ਇੱਕ ਨੰਬਰ ਦੀ ਨਿਕਲੂਗੀ, ਹਨਾ?
ਬਾਹਲੀ ਪੋਲੀ ਬਾਈ। ਹਾਂ, ਜਮਾ ਪੋਲੀ ਹੈ ਯਾਰ।
ਬਾਕੀ ਤੁਸੀਂ ਕਹਿੰਦੇ ਨੇੜਿਓਂ ਲਈ ਆ ਤੇ ਗਾਰੰਟੀ ਵਾਲੇ ਥਾਂ ਹੀ ਲਈ ਆ। ਵੇਖੋ ਸੱਜਣੋ ਮਿਲਕ ਵੇਣ ਇਹਦੀ, ਤੇ ਇਹਨੇ ਵੀ ਕਰਮ ਵਾਲੀ ਨੇ ਇੰਨਾ ਦੁੱਧ ਦਿੱਤਾ ਹੋਊਗਾ। ਬੱਚੀ ਐ ਨੂੰ ਕਰੀ ਪਿੱਛੋਂ ਇਹਨੂੰ, ਇਹ ਇੱਥੋਂ ਲਾਓ ਗੈਸ ਇਹਦੇ ਲੇਵੇ ਭਾਂਡੇ ਦਾ, ਕਿਉਂਕਿ ਲੇਵਾ ਹਜੇ ਸੱਜਣੋ ਮੈਂ ਦੀ ਕੋਈ ਵਾਈ ਤਾਈ ਨਹੀਂ ਉੱਤੋਂ। ਤੇ ਆ ਵੇਖੋ, ਇਹਦਾ ਰੇਟ ਫਿਰ ਸ਼ਾਹ ਜੀ
ਇਹਦਾ ਪਚਾਨਵੇਂ ਹਜ਼ਾਰ ਰੁਪਏ ਬਾਈ।
ਨੱਬੇ ਤੇ ਪੰਜ ਪਚਾਨਵੇਂ ਹਜ਼ਾਰ।
ਹਾਂ,
ਇਹਦੇ ਚੋਂ ਕਰਦੇ ਮਾਨਤਾ ਨਾ, ਉਹ ਝੋਟੀ ਦਾ ਸਗੋਂ ਤੇਰੀ ਬਾਹਲੀ ਚੰਗੀ, ਉਹਦਾ ਤੂੰ ਨੱਬੇ ਕੀਤਾ ਹੀ।
ਉਹਦਾ ਕਿੰਨਾ ਕੀਤਾ?
ਨੱਬੇ ਦਾ
ਨੱਬੇ,
ਨੱਬੇ ਹੀ ਇਹਦਾ ਕਰ, ਗਲਤ ਨਾ ਕਰ।
ਹੈ। ਚੱਲ ਨੱਬੇ ਕਰ ਦਿੰਨੇ ਯਾਰ।
ਹਾਂ ਨੱਬੇ ਨੱਬੇ ਨਾ ਲੱਗੇ ਤੇ ਨਾ ਲੱਭੇ, ਇਹ ਨਾ ਹੋ ਜੇ ਬੱਚੀ ਤੈਨੂੰ ਦੁਨੀਆ ਲੱਭਦੀ ਫਿਰੇ।
ਗਲਤ ਰੇਟ ਕਰੀਦਾ ਹੁੰਦਾ। ਇਹਦਾ ਤੂੰ ਪਚਾਨਵੇਂ ਹੀ ਕਰ ਦਿੰਦਾ, ਕੋਈ ਦੁੱਖ ਨਹੀਂ ਸੀ।
ਹਾਂ
ਮੈਂ ਫਿਰ ਇਹਦੇ ਨਾਲ ਬਾਈ ਨਾਲ ਵੀ ਸਲਾਹ ਕੀਤੀ, ਕਹਿੰਦਾ ਚੱਲ ਨਵੇਂ ਕਰ ਲਾ, ਕੋਈ ਨੀ।
ਇਹਦਾ ਪਚਾਨਵੇਂ ਹੀ ਕਰ ਦਿੰਦਾ, ਕੋਈ ਦੁੱਖ ਨਹੀਂ ਇਹਦਾ।
ਨਹੀਂ ਨਹੀਂ ਨਹੀਂ, ਹੁਣ ਜੋ ਕਰਤਾ ਸੋ ਕਰਤਾ।
ਕਰਤਾ ਜੋ ਕਰਤਾ ਯਾਰ।
ਨਹੀਂ ਨਹੀਂ, ਉਹ ਠੀਕ ਹੋ ਗਿਆ।
ਤੇ ਸੱਜਣੋ, ਆਹ ਝੋਟੀ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਨਾ, ਬੜੀ ਬਰੀਕੀ ਲੱਗੀ ਆ ਕੱਟੀ ਨੂੰ, ਵੇਖਿਓ ਕੀ ਕਹਿਣੇ, ਟੌਪ ਦੀ ਝੋਟੀ ਆ। ਵੇਚਣ ਵਾਲਾ ਸੱਜਣ ਵੀ ਲੈ ਸਕਦਾ ਵੀਰ ਤੋਂ, ਕਿਉਂਕਿ ਇਹ ਜਦੋਂ ਭਰ ਗਈ ਤੇ ਇਹਦੇ 'ਚ ਹਜੇ ਧਾੜਾ ਹੈਗਾ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ।